ਕੱਟੀ ਵੀ ਮਗਰ ਤੇ ਇੱਕ ਝੋਟੀ ਆ ਥੋੜੀ ਜਿਹੀ, ਬਾਈ ਕਹਿੰਦਾ ਵੱਡੀ ਹੋ ਕੇ ਸਮਰੀ ਆ, ਠੀਕ ਹੈ ਨਾ। ਤੇ ਲਓ ਜੀ, ਪਹਿਲਾਂ ਨਾ ਸੂਆ ਤੇ ਕਰਮਾਂ ਵਾਲੀ ਦੁੱਧ ਬਹੁਤ ਦਿੰਦੀ ਹੁੰਦੀ ਕਹਿੰਦੇ ਜਿਹੜੀ ਵੱਡੀ ਹੋ ਕੇ ਸਮਰੀ ਹੋਵੇ। ਤੇ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤਾਂ ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਈ ਬਾਈਆਂ ਦੀ ਡਿਮਾਂਡ ਸੀ ਵੀ ਬੂਰੀ ਮੱਝ ਲੈਣੀ ਆ ਤੇ ਨਾਲੇ ਹੋਵੇ ਕੱਟੀ, ਤੇ ਕੱਟੀ ਵੀ ਤੁਹਾਡੀ ਡਿਮਾਂਡ ਪੂਰੀ ਹੋ ਰਹੀ ਆ ਵੀ ਅੱਜ, ਠੀਕ ਆ ਜੀ। ਚੈੱਕ ਕਰ ਸਕਦੇ ਹੋ, ਕੱਟੀ ਬਹੁਤ ਸੋਹਣੀ ਹੈ ਮਗਰ ਤੇ ਬੂਰੀ ਝੋਟੀ ਬਹੁਤ ਸੋਹਣੀ ਹੈ। ਬਾਈ ਕੋਲ ਤਿੰਨੋਂ ਮੱਝਾਂ ਤਿੰਨੋਂ ਝੋਟੀ ਦੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਹਾਂ ਬਾਰਾ ਜੀ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਪਹਿਲੀ ਮੈਂਹ ਦੀ ਜਾਣਕਾਰੀ ਬਾਈ ਯਾਰ।
ਪਹਿਲੀ ਵੀ ਚੌਥੇ ਸੂਏ ਆ ਜੀ, ਦਸ ਕਿਲੋ ਬੋਲਾ ਜਮਾਇਣ ਤਿਆਰ ਆ ਨੈਟ।
ਹਾਂਜੀ, ਕੰਡੇ ਵਾਲਾ ਜੀ।
ਅੱਜ ਛੇਵੇਂ ਦਿਨ ਹੋ ਗਏ ਇਹਨੂੰ, ਹਾਂਜੀ ਸੂਈ।
ਛੇ ਦਿਨ ਹੋ ਗਏ। ਤੇ ਬੱਚਾ ਕੀ ਜੀ?
ਹਾਂਜੀ, ਕੱਟਾ ਜੀ ਮਗਰ।
ਮਗਰ ਕੱਟਾ ਬਹੁਤ ਸੋਹਣਾ, ਛੋਟੇ ਕੰਨਾਂ ਵਾਲਾ।
ਹਾਂਜੀ। ਹੂੰ
ਲਓ ਜੀ, ਠੀਕ ਆ। ਤੇ ਤੋਰ ਦੋ ਭਰਾ। ਲੈ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਗਾਵਾਂ ਵਾਂਗੂ ਲੇਵਾ ਮਗਰ ਨੂੰ ਰੱਖਦੀ ਆ। ਤੇ ਠੀਕ ਹੈ ਜੀ, ਬਾਈ ਕਹਿੰਦਾ ਦਸ ਲੀਟਰ ਬੋਲਾ ਤਿਆਰ ਆ, ਠੀਕ ਹੈ ਜੀ। ਲਓ ਜੀ, ਬਾਕੀ ਤੁਹਾਨੂੰ ਤੋਰ ਕੇ ਵਿਖਾਣੇ ਆ। ਲਓ ਜੀ, ਲਓ ਜੀ, ਦੇਖ ਸਕਦੇ ਹੋ ਲੇਵਾ। ਮੋੜ ਲਓ ਜੀ, ਮੋੜ ਲਓ। ਲਓ ਜੀ, ਫੇਸ ਕੁਆਲਿਟੀ, ਠੀਕ ਹੈ ਜੀ। ਤਾਜੀ ਸੂਈ, ਜਿਸ ਕਿਸੇ ਭਰਾ ਨੂੰ ਜ਼ਰੂਰਤ ਆ ਬਾਈ, ਚਾਹੇ ਦੋ ਡੰਗ ਚੁੱਕ ਲੈ ਜੀ।
ਹਾਂਜੀ, ਚਾਹੇ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਜਮਾਇਣ ਤਸੱਲੀ ਵਾਲੀ ਆ।
ਠੀਕ ਆ। ਲਓ ਭਰਾ, ਇੱਧਰ ਸਾਈਡ ਚੈੱਕ ਕਰ ਸਕਦੇ ਥਣ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਬਾਈ ਦੇ ਕੱਦ ਤੋਂ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ, ਠੀਕ ਹੈ ਨਾ। ਲਓ ਜੀ, ਹਾਂਜੀ ਬਾਈ, ਦੂਜੀ ਬੂਰੀ ਦੀ ਦੱਸੋ ਜਾਣਕਾਰੀ।
ਬੂਰੀ ਆ ਜੀ, ਪਹਿਲੇ ਸੂਏ ਆ, ਥੋੜੀ ਜਿਹੀ ਬਸ ਊਂ ਵੱਡੀ ਹੋ ਕੇ ਉਹ ਹੋਈ ਆ ਤੇ ਟੀਕਾ ਬਹੁਤ ਵਧੀਆ ਭਰਿਆ ਹੋਇਆ, ਕੱਟੀ ਆ ਮਗਰ ਚੰਗੇ ਸਾਹਣ ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ, ਠੀਕ ਆ।
ਹਾਂ,
ਲਓ ਜੀ,
ਮੱਥੇ 'ਚ ਫੂਲ ਆ ਮਾੜਾ ਜਿਹਾ।
ਠੀਕ ਆ,
ਹਾਂ, ਤੇ ਦੁੱਧ ਹੁਣ ਸੱਤ ਅੱਠ ਲੀਟਰ ਹੈਗਾ ਪਹਿਲਣ ਥੱਲੇ।
ਠੀਕ ਆ। ਪਹਿਲਣ ਥੱਲੇ।
ਹਾਂ, ਸੀਲ ਠੰਡੀ ਪੂਰੀ ਆ, ਚੋ ਕੇ ਲਿਜਾਵੇ ਦੋ ਟਾਈਮ ਬਾਈ ਆਪਦਾ।
ਲਓ ਭਰਾ, ਠੀਕ ਆ। ਲਓ ਜੀ, ਕੱਦ ਬੈੱਡ, ਠੀਕ ਆ ਜੀ, ਚਾਹੇ ਦੋ ਡੰਗ ਚੁੱਕ ਲੈ ਜੀ, ਠੀਕ ਆ।
ਹਾਂ
ਟੀਕੇ ਦਾ ਪਤਾ ਜੀ ਕਿਹੜੇ ਦੀ ਮਾੜਾ ਮੋਟਾ?
ਨਾ ਜੀ, ਟੀਕੇ ਦਾ ਨਹੀਂ ਕੋਈ ਉਦੋਂ ਮਤਲਬ ਉਹ ਨਹੀਂ ਹੋਇਆ, ਬਸ ਭਰਾ ਆ ਜਾਣੀ ਵਧੀਆ ਕਹਿ ਕੇ ਸੀਗਾ।
ਠੀਕ ਠੀਕ ਆ, ਤੋਰ ਦੋ।
ਹਾਂ, ਟੀਕਾ ਕੱਟੀ ਬਹੁਤ ਚੰਗੀ ਆ,
ਠੀਕ ਹੈ ਜੀ, ਦਿਖੀ ਜਾਂਦੀ ਵੀ ਕੱਟੀ ਤਾਂ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਠੀਕ ਹੈ ਜੀ, ਠੀਕ ਆ।
ਸਿਰਾ ਹੀ ਆ ਜੀ।
ਲਓ ਭਰਾ, ਕਈ ਭਰਾ ਕੱਟੀਆਂ ਦੇ ਜ਼ਿਆਦਾ ਸ਼ੌਕੀਨ ਆ, ਕੱਟੀ ਵੀ ਮਗਰ ਤੇ ਇੱਕ ਝੋਟੀ ਆ ਥੋੜੀ ਜਿਹੀ, ਬਾਈ ਕਹਿੰਦਾ ਵੱਡੀ ਹੋ ਕੇ ਸਮਰੀ ਆ, ਠੀਕ ਹੈ ਨਾ। ਤੇ ਲਓ ਜੀ, ਪਹਿਲਾਂ ਨਾ ਸੂਆ ਤੇ ਕਰਮਾਂ ਵਾਲੀ ਦੁੱਧ ਬਹੁਤ ਦਿੰਦੀ ਹੁੰਦੀ ਕਹਿੰਦੇ ਜਿਹੜੀ ਵੱਡੀ ਹੋ ਕੇ ਸਮਰੀ ਹੋਵੇ। ਤੇ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਜੱਜਮੈਂਟ ਕਰ ਸਕਦੇ ਹੋ ਤੁਸੀਂ ਤੋਰੇ ਤੋਂ। ਲਓ ਜੀ, ਰੇਟ ਵੀਰ ਜੀ ਇਹਨਾਂ ਦਾ?
ਰੇਟ ਮੌਕੇ ਤੇ ਫੋਨ ਤੇ ਹੀ ਕਰਨਾ।
ਫੋਨ ਤੇ ਕਰੇਗਾ, ਕੋਈ ਗੱਲ ਨਹੀਂ, ਫੋਨ ਤੇ ਕਰ ਲਓ ਜੀ।
ਹਾਂਜੀ।
ਲਓ ਜੀ, ਹਾਂਜੀ ਬਾਈ, ਤੀਜੀ ਦੀ ਦੱਸੋ ਜਾਣਕਾਰੀ।
ਇਹ ਗੱਭਣ ਆ ਜੀ, ਬਸ ਇੱਕ ਦੋ ਦਿਨ ਹੀ ਲਊਗੀ।
ਹਾਂਜੀ, ਠੀਕ ਆ, ਇੱਕ ਦੋ ਦਿਨ ਲਊਗੀ।
ਹਾਂ, ਤਿਆਰ ਹੀ ਆ, ਹਾਂ।
ਠੀਕ ਆ। ਲਓ ਭਰਾ, ਕਿੰਨਾ ਕੁ ਦੁੱਧ ਸੀ ਬਾਈ ਪਹਿਲਾਂ?
ਦੁੱਧ ਬਾਰਾਂ ਲੀਟਰ ਜਮਾ ਖੁੱਲਾ ਡੱਬੇ ਦਾ,
ਠੀਕ ਆ। ਇਹਦਾ ਰੇਟ ਜੀ?
ਤੇ ਮੌਕੇ ਤੇ ਹੀ ਕਰ ਦਾਂਗੇ ਜੀ ਤੈਨੂੰ।
ਇਹਦਾ ਰੇਟ ਵੀ ਮੌਕੇ ਤੇ। ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਇੱਕ ਦੋ ਦਿਨ ਲਊ, ਲੇਵੇ ਦਾ ਅੰਦਾਜ਼ਾ ਇਹਦਾ ਵੀ ਤੁਸੀਂ ਲਾ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਗੱਭਣ ਮੱਝ। ਠੀਕ ਹੈ ਜੀ, ਬਾਈ ਕੋਲ ਤਿੰਨ ਮੱਝਾਂ, ਇੱਕ ਬੂਰੀ ਤੇ ਇੱਕ ਗੱਭਣ ਤੇ ਦੋ ਤਾਜ਼ੀਆਂ ਸੂਈਆਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਪੂਰਾ ਤਰ੍ਹਾਂ ਕਰਮਾਂ ਤੁਹਾਨੂੰ ਦਿਖਾਤਾ। ਰੇਟ ਕਹਿੰਦਾ ਬਾਈ ਕਹਿੰਦਾ ਫੋਨ ਤੇ। ਠੀਕ ਹੈ ਜੀ, ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.